ਆਪਣੇ ਘਰ ਦੇ ਵਿੱਚ ਕਤਲ ਹੋਇਆ ਕੀ ਨਾਮ ਸੀਗਾ ਕਿੰਨੀ ਉਮਰ ਸੀ ਤੇ ਕਿਹਨੇ ਕੀਤਾ ਇਹ ਜੀ 25 ਤਰੀਕ ਨੂੰ ਠਾਣਾ ਪ੍ਰਕਾਸ਼ ਕੁਮਾਰ ਦੀ ਗੁੰਮਸ਼ਤਗੀ ਦੀ ਸਾਡੇ ਕੋਲ ਇੱਕ ਰਿਪੋਰਟ ਆਉਂਦੀ ਹੈ ਜੀ ਜਿੰਨੇ ਅਸੀਂ ਇਨਸਤਿਆਰ ਜਾਰੀ ਕਰਾਉਣੇ ਹੁੰਦਾ ਬ੍ਰਦਰ ਸਾਨੂੰ ਦੱਸਦਾ ਕਿ 18 ਤਰੀਕ ਤੋਂ ਬਾਅਦ ਰਕੇਸ਼ ਕੁਮਾਰ ਦਾ ਜਿਹੜਾ ਹੁਣ ਸਵਿਚ ਆਫ ਆ ਰਿਹਾ ਉਸ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਂਦੀ ਹੈ ਕੱਲ ਮਿਤੀ 1 3 25 ਨੂੰ ਉਹਦਾ ਜਿਹੜਾ ਵੱਡਾ ਭਰਾ ਹੈ ਮੁਕੇਸ਼ ਕੁਮਾਰ ਸਾਡੇ ਕੋਲੇ ਠਾਣੇ ਆ ਕੇ ਸਟੇਟਮੈਂਟ ਦਿੰਦਾ ਕਿ ਜੋ ਦਾ ਛੋਟਾ ਬਰਾ ਰਕੇਸ਼ ਕੁਮਾਰ ਆ ਵੀ ਉਸ ਨੂੰ ਉਸ ਦੇ ਪਿੰਡ ਦੇ ਅਜੇ ਰਾਮ ਤੇ ਹੋਰ ਦੋ ਉਹਦੇ ਬੱਚੇ ਅਜੇ ਰਾਮ ਦੇ ਤਿੰਨਾਂ ਨੇ ਮਿਲ ਕੇ ਮਾਰ ਕੇ ਤੇ ਕਿਤੇ ਉਹਦੀ ਬਾਡੀ ਨੂੰ ਸੈੱਟ ਅਪ ਦਿੱਤਾ ਤੇ ਉਸ ਤੋਂ ਬਾਅਦ ਉਸ ਦੇ ਬਿਆਨਾਂ ਤੇ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ 44 ਨੰਬਰ ਮੁਕੱਦਮਾ ਉਦੀਨਤਾਰਾ 108 ਬੀ ਐਨਰਸ ਤੇ ਕਾਰਡੋ ਵੀਨਸ ਤੇ ਜੀ ਪੁਸਤੂਵਾ ਹਿੰਦੀ ਤਪਤੀਸ਼ ਕਰਕੇ ਜਿਹੜਾ ਅਜੇ ਰਾਮਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਗ੍ਰਿਫਤਾਰੀ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਦੌਰਾਨ ਉਹ ਇਨਕਸ਼ਾਫ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਬਾਡੀ ਦਾ ਉਹ ਉੱਥੇ ਬਾਰ ਸੋਈਆਂ ਰੋਡ ਵਾਲੇ ਨਾਲੇ ਤੇ ਸਿੱਟ ਦਿੱਤਾ ਕਿਤੇ ਲਫਾਵੇ ਚ ਪਾ ਕੇ ਤੇ ਉਹਨੂੰ ਚੋਲੇ ਚ ਪਾ ਕੇ ਸਿੱਕਤਾ ਉਸ ਤੋਂ ਬਾਅਦ ਉਸਦੀ ਨਿਸ਼ਾਨਦੇਹੀ ਤੇ ਅਸੀਂ ਉਹਨੂੰ ਬਰਾਮਦ ਕਰਾਉਣੇ ਆ ਜੀ ਬਰਾਮਦ ਕਰਵਾ ਕੇ ਸਿਰ ਨੂੰ ਅਸੀਂ ਹਸਪੀਟਲ ਪਹੁੰਚਤਾ ਕਰ ਦਿੰਨੇ ਆ ਉਸ ਟਮਾਟਨ ਲਈ ਇਹ ਗੱਲ ਕੀਤੀ ਜਾਵੇ ਕਿ ਕਿਆ ਜਾ ਰਿਹਾ ਕਿ ਜਿਹੜਾ ਉਹਦਾ ਮਾਸ ਸੀਗਾ ਉਹ ਹੱਡੀਆਂ ਤੋਂ ਅੱਡ ਕਰਕੇ ਹੱਡੀਆਂ ਅੱਡ ਸਿੱਟੀਆਂ ਹੈ ਮਾਸ ਅੱਡ ਕੇ ਦਿੱਤੇ ਗਏ। ਉਹਦੀ ਤੜ ਦੀ ਜਿਹੜੀ ਬਰਾਮਦਗੀ ਤਫਤੀਸ਼ ਚੱਲ ਰਹੀ ਹੈ ਜੀ ਇਸ ਬਾਅਦ ਤਫਤੀਸ਼ ਤੇ ਇਹ ਗੱਲ ਕਲੀਅਰ ਹੋਊਗੀ ਵੀ ਇਦਾਂ ਹੋਇਆ ਜਾਂ ਨਹੀਂ ਹੋਇਆਗਾ। ਹਾਲ ਦੀ ਘੜੀ ਹੁੰਦਾ ਸਿਰ ਬਰਾਮਦ ਹੋਇਆ ਤੇ ਤੜ ਬਰਾਮਦ ਕਰ ਲਈ ਅਸੀਂ ਸਰਚ ਟੀਮਾਂ ਲਾਈ ਹੋਈਆਂ ਨੇ ਜੀ ਤੇ ਇਹਦੀ ਪੁੱਛਗਿੱਛ ਚੱਲ ਰਹੀ ਹੈ। ਜਿਹੜਾ ਸਰ ਬੱਲਾ ਫੜਿਆ ਕੀ ਇਹ ਤੇ ਕੋਈ ਪਹਿਲਾਂ ਵੀ ਹੁੰਦਾ ਪਰਚਾ ਹੈ ਕਿ ਹਾਲ ਦੀ ਗੱਡੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ